ਫੁਰਨਾ ਅਕਾਲ ਦਾ ਖਾਲਸਾ ਸਜਾਉਣਾ ਏ, ਸੋਹਣਾ ਜਿਹਾ ਰਾਜ ਇੱਕ ਵੱਖਰਾ ਬਣਾਉਣਾ ਏ। ਫੁਰਨਾ ਅਕਾਲ ਦਾ ਖਾਲਸਾ ਸਜਾਉਣਾ ਏ, ਸੋਹਣਾ ਜਿਹਾ ਰਾਜ ਇੱਕ ਵੱਖਰਾ ਬਣਾਉਣਾ ਏ। ਤਖਤ ਦਿੱਲੀ ਦਾ ਮੱਲਣਾ ਹੈ ਜਾ ਕੇ, ਸਿੰਘੋ ਸਾਰੇ ਨਾਮ ਜਪ ਲੋ। ਗੁਰਾਂ ਆਖਿਆ ਜੇ ਮੁਖੋਂ ਫਰਮਾ ਕੇ, ਸਿੰਘੋ ਸਾਰੇ ਨਾਮ ਜਪ ਲੋ। ਗੁਰਾਂ ਆਖਿਆ ਜੇ ਮੁਖੋਂ ਫਰਮਾ ਕੇ, ਸਿੰਘੋ ਸਾਰੇ ਨਾਮ ਜਪ ਲੋ। ਕਰਨੀ ਨਾਮਾ ਗੁਰਾਂ ਲਿਖਿਆ, ਸਿੰਘੋ ਤੁਸੀਂ ਪੜ੍ਹ ਲਓ। ਸਿੰਘ ਸੱਜ ਵੱਜ ਕੇ ਤਿਆਰੇ ਸਾਰੇ ਕਰ ਲੋ। ਕਰਨੀ ਨਾਮਾ ਗੁਰਾਂ ਲਿਖਿਆ, ਸਿੰਘੋ ਤੁਸੀਂ ਪੜ੍ਹ ਲਵੋ। ਖਾਲਸਾ ਸੱਜ ਕੇ ਤਿਆਰੇ ਸਿੰਘੋ ਕਰ ਲੋ। ਗੁਰੂ ਮੁਖ ਵਿੱਚੋਂ ਗਏ ਨੇ ਬਤਾ ਕੇ, ਸਿੰਘੋ ਸਾਰੇ ਨਾਮ ਜਪ ਲੋ। ਗੁਰਾਂ ਮੁਖ ਵਿੱਚੋਂ ਕਿਹਾ ਫਰਮਾ ਕੇ, ਸਿੰਘੋ ਤੁਸੀਂ ਨਾਮ ਜਪ ਲੋ। ਤਖਤ ਦਿੱਲੀ ਦਾ ਮੱਲਣਾ ਹੈ ਜਾ ਕੇ, ਸਿੰਘੋ ਤੁਸੀਂ ਨਾਮ ਜਪ ਲੋ। ਜਦੋਂ ਕੁਝ ਪਾਉਣਾ ਹੋਵੇ ਨਾਮ ਜ਼ਰੂਰੀ ਹੈ, ਭਗਤੀ ਤੇ ਸ਼ਕਤੀ ਸਾਡੀ ਮਜਬੂਰੀ ਹੈ। ਜਦੋਂ ਕੁਝ ਪਾਉਣਾ ਹੋਵੇ ਨਾਮ ਜ਼ਰੂਰੀ ਹੈ, ਭਗਤੀ ਤੇ ਸ਼ਕਤੀ ਸਾਡੀ ਮਜਬੂਰੀ ਹੈ। ਗੁਰੂ ਗ੍ਰੰਥ ਜੀ ਨੂੰ ਪੁੱਛ ਲਵੋ ਜਾ ਕੇ, ਸਿੰਘੋ ਸਾਰੇ ਨਾਮ ਜਪੀਏ। ਗੁਰੂ ਗਏ ਨੇ ਮੁਖੋਂ ਫਰਮਾ ਕੇ, ਸਿੰਘੋ ਸਾਰੇ ਨਾਮ ਜਪੀਏ। 96 ਕਰੋੜੀ ਆਪੇ ਖਾਲਸਾ ਸਜਾਵੇਗਾ, ਚੌਹਾਂ ਵਰਨਾਂ ਤੋਂ ਆਪੇ ਏਕ ਕਰਾਵੇਗਾ। 96 ਕਰੋੜੀ ਆਪੇ ਖਾਲਸਾ ਸਜਾਵੇਗਾ, ਚੌਹਾਂ ਵਰਨਾਂ ਤੋਂ ਆਪੇ ਏਕ ਕਰਾਵੇਗਾ। ਕਰੋ ਬੰਦਨਾ ਪੱਲਾ ਗਲ ਪਾ ਕੇ, ਸਿੰਘੋ ਸਾਰੇ ਨਾਮ ਜਪ ਲੋ। ਗੁਰੂ ਗਏ ਨੇ ਮੁਖੋਂ ਫਰਮਾ ਕੇ, ਆਓ ਸਾਰੇ ਨਾਮ ਜਪੀਏ। ਗੁਰੂ ਗਏ ਨੇ ਮੁਖੋਂ ਫਰਮਾ ਕੇ, ਆਓ ਸਾਰੇ ਨਾਮ ਜਪੀਏ।
ਉਸ ਦੇ ਹੁਕਮ ਵਿੱਚ ਜੋ ਕੁਝ ਹੋ ਰਿਹਾ, ਆਪਣੇ ਪਿਆਰਿਆਂ ਨੂੰ ਆਪ ਹੀ ਟੋਰਿਆ। ਉਸ ਦੇ ਹੁਕਮ ਵਿੱਚ ਜੋ ਕੁਝ ਹੋ ਰਿਹਾ, ਆਪਣੇ ਪਿਆਰਿਆਂ ਨੂੰ ਆਪ ਹੀ ਟੋਰਿਆ। ਨਾਮ ਜਪ ਲੋ ਮਨ ਚਿਤ ਲਾ ਕੇ, ਸਿੰਘੋ ਸਾਰੇ ਨਾਮ ਜਪੀਏ। ਗੁਰੂ ਗਏ ਨੇ ਮੁਖੋਂ ਫਰਮਾ ਕੇ, ਸਿੰਘੋ ਸਾਰੇ ਨਾਮ ਜਪੀਏ। ਇੱਕ ਦਿਨ ਹਵਾ ਐਸੀ ਆਪ ਹੀ ਚਲਾਵੇਗਾ, ਆਪਣੇ ਪਿਆਰਿਆਂ ਨੂੰ ਗਲ ਨਾਲ ਲਾਵੇਗਾ। ਇੱਕ ਦਿਨ ਹਵਾ ਆਪੇ ਆਪ ਹੀ ਚਲਾਵੇਗਾ, ਆਪਣੇ ਪਿਆਰਿਆਂ ਨੂੰ ਗਲ ਨਾਲ ਲਾਵੇਗਾ। ਵੇਖੂ ਜਾਤ ਪਾਤ ਨਾ ਜਾ ਕੇ, ਸਿੰਘੋ ਸਾਰੇ ਨਾਮ ਜਪੀਏ। ਗੁਰੂ ਮੁਖ ਵਿੱਚੋਂ ਗਏ ਫਰਮਾ ਕੇ, ਸਿੰਘੋ ਸਾਰੇ ਨਾਮ ਜਪੀਏ। ਗੁਰੂ ਮੁਖ ਵਿੱਚੋਂ ਗਏ ਫਰਮਾ ਕੇ, ਸਿੰਘੋ ਸਾਰੇ ਨਾਮ ਜਪੀਏ। ਐਵੇਂ ਸਿੰਘੋ ਆਪਸ ਵਿੱਚ ਤੁਸੀਂ ਲੜੋ ਨਾ, ਦੁਸ਼ਮਣ ਬਣ ਇੱਕ ਦੂਸਰੇ ਦੇ ਖੜੋ ਨਾ। ਐਵੇਂ ਸਿੰਘੋ ਆਪਸ ਵਿੱਚ ਤੁਸੀਂ ਲੜੋ ਨਾ, ਦੁਸ਼ਮਣ ਬਣ ਇੱਕ ਦੂਸਰੇ ਦੇ ਖੜੋ ਨਾ। ਉਹਦਾ ਕੰਮ ਉਹਨੇ ਕਰਨਾ ਹੈ ਆ ਕੇ, ਸਿੰਘੋ ਸਾਰੇ ਨਾਮ ਜਪੀਏ। ਗੁਰੂ ਗਏ ਨੇ ਮੁਖੋਂ ਫਰਮਾ ਕੇ, ਸਿੰਘੋ ਸਾਰੇ ਨਾਮ ਜਪੀਏ। ਗੁਰੂ ਗਏ ਨੇ ਮੁਖੋਂ ਫਰਮਾ ਕੇ, ਸਿੰਘੋ ਸਾਰੇ ਨਾਮ ਜਪੀਏ। ਭਗਤੀ ਤੇ ਸ਼ਕਤੀ ਕੰਮ ਉਦੋਂ ਕਰਨਾ, ਐਸਾ ਟਾਈਮ ਆਉਣਾ ਜਦੋਂ ਖੰਡਾ ਪਊ ਫੜਨਾ। ਭਗਤੀ ਤੇ ਸ਼ਕਤੀ ਨੇ ਕੰਮ ਉਦੋਂ ਕਰਨਾ, ਐਸਾ ਟਾਈਮ ਆਉਣਾ ਪਊ ਖੰਡਾ ਵੀ ਫੜਨਾ। ਖੰਡਾ ਖੜਕੂ ਮੈਦਾਨ ਵਿੱਚ ਜਾ ਕੇ, ਸਿੰਘੋ ਸਾਰੇ ਨਾਮ ਜਪੀਏ। ਗੁਰੂ ਗਏ ਨੇ ਮੁਖੋਂ ਫਰਮਾ ਕੇ, ਸਿੰਘੋ ਸਾਰੇ ਨਾਮ ਜਪੀਏ। ਗੁਰੂ ਗਏ ਨੇ ਮੁਖੋਂ ਫਰਮਾ ਕੇ, ਸਿੰਘੋ ਸਾਰੇ ਨਾਮ ਜਪੀਏ। ਤਖਤ ਦਿੱਲੀ ਦਾ ਮੱਲਣਾ ਹੈ ਜਾ ਕੇ, ਸਿੰਘੋ ਸਾਰੇ ਨਾਮ ਜਪੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।